ਦੇਖੋ ਪਰਮਿੰਦਰ, ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਵੱਡੀ ਜਿਹੜੀ ਖਬਰ ਨਿਕਲ ਕਰ ਸਾਹਮਣੇ ਆ ਰਹੀ ਹੈ ਕਿ ਔਰ ਜਿਹੜੀ ਸੀਨੀਅਰ ਅਧਿਕਾਰੀਆਂ ਵੱਲੋਂ ਵੀ ਇਹਦੀ ਪੁਸ਼ਟੀ ਕਰ ਦਿੱਤੀ ਗਈ ਹੈ। ਪਠਾਨ ਮਾਜਰਾ ਫਰਾਰ ਹੋਇਆ ਹੈ। ਪੁਲਿਸ ਉਸ ਨੂੰ ਪੰਜਾਬ ਲੈ ਕੇ ਆ ਰਹੀ ਸੀ ਔਰ ਕਰਨਾਲ ਦੇ ਕੋਲ ਹੀ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ। ਇੱਕ ਸਕਾਰਪੀਓ ਗੱਡੀ ਲੈ ਕੇ, ਦੱਸਿਆ ਜਾ ਰਿਹਾ ਕਿ ਜਿਹੜੀ ਜਾਣਕਾਰੀ ਹੁਣ ਤੱਕ ਦੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਤੇ ਫਾਇਰਿੰਗ ਕਰਕੇ ਹਰਮੀਤ ਪਠਾਨ ਮਾਜਰਾ ਫਰਾਰ ਹੋਇਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਕਿਉਂਕਿ ਪੰਜਾਬ ਲੈ ਕੇ ਆਣਾ ਸੀਗਾ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਲੇਕਿਨ ਲੋਕਲ ਥਾਣੇ ਜਦ ਉਹਦੀ ਜਿਹੜਾ ਉਹਨੂੰ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਅਚਾਨਕ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਜਿਹੜਾ ਕਾਂਸਟੇਬਲ ਹੈ ਉਹ ਘਾਇਲ ਵੀ ਹੋਇਆ, ਇੰਜਰਡ ਹੋਇਆ। ਹਾਲਾਂਕਿ ਪੁਲਿਸ ਤੇ ਗੱਡੀ ਵੀ ਚੜਾ ਕੇ ਜਿਹੜਾ ਪਠਾਨ ਮਾਜਰਾ ਹੈ ਉਹ ਉੱਥੋਂ ਫਰਾਰ ਹੋਇਆ ਹੈ। ਇੱਕ ਸਕਾਰਪੀਓ ਤੇ ਇੱਕ ਫੋਰਚੂਨਰ ਗੱਡੀ ਦੇ ਵਿੱਚ ਫਰਾਰ ਹੋਏ ਹੈ ਔਰ ਉਹਦੇ ਸਾਥੀ ਵੀ ਉਹਦੇ ਨਾਲ ਸੀਗੇ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਹਾਲਾਂਕਿ ਫੋਰਚੂਨਰ ਗੱਡੀ ਤਾਂ ਫੜੀ ਗਈ, ਲੇਕਿਨ ਜਿਹੜੀ ਦੱਸੀ ਜਾ ਰਹੀ ਹੈ ਕਿ ਬਲੈਕ ਕਲਰ ਦੀ ਜਿਹੜੀ ਸਕਾਰਪੀਓ ਹੈ ਉਹਦੇ ਵਿੱਚ ਜਿਹੜਾ ਪਠਾਨ ਮਾਜਰਾ ਹੈ ਉਹ ਫਰਾਰ ਹੋਇਆ। ਔਰ ਕਈ ਟੀਮਾਂ ਹੁਣ ਪੁਲਿਸ ਦੀ, ਹਾਲਾਂਕਿ ਹੁਣ ਹਰਿਆਣਾ ਪੁਲਿਸ ਦੀ ਵੀ ਇਹਦੇ ਵਿੱਚ ਮਦਦ ਲਿੱਤੀ ਜਾ ਰਹੀ ਹੈ। ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੋਵੇਂ ਉਸ ਨੂੰ ਹੁਣ ਜਿਹੜੇ ਨਾਕੇ ਲਾਏ ਜਾ ਰਹੇ ਔਰ ਬਲੈਕ ਸਕਾਰਪੀਓ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ, ਲੇਕਿਨ ਹਜੇ ਤੱਕ ਦੱਸਿਆ ਜਾ ਰਿਹਾ ਹੈ ਕਿ ਉਹ ਪਠਾਨ ਮਾਜਰਾ ਫਰਾਰ ਹੋ ਚੁੱਕਿਆ ਔਰ ਕਰਨਾਲ ਦੇ ਜਿਹੜੇ ਅੰਦਰਲੇ ਇੰਟਰਨਲ ਜਿਹੜੇ ਪਿੰਡ ਨੇ ਉੱਥੋਂ ਉਹ ਫਰਾਰ ਹੋਇਆ, ਜਿਸ ਦੀ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਹਾਲਾਂਕਿ ਹੁਣ ਲਗਾਤਾਰ ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਸ ਨੂੰ ਉਹਦੀ ਭਾਲ ਕੀਤੀ ਜਾ ਰਹੀ ਹੈ ਔਰ ਜਲਦ ਹੀ ਉਸ ਨੂੰ ਕਾਬੂ ਕਰ ਲਿਆ ਜਾਏਗਾ। ਲੇਕਿਨ ਗੱਡੀ ਚੜਾ ਕੇ, ਪੁਲਿਸ ਤੇ ਗੱਡੀ ਚੜਾ ਕੇ ਉਹਨੇ ਜਿਹੜੀ ਹੈਗੀ ਉਹ ਗੱਡੀ ਆਪਣੀ ਫਰਾਰ ਹੋਈ ਹੈ। ਹਾਲਾਂਕਿ ਉਹਦੇ ਸਾਥੀ, ਜਿਹੜੇ ਪਠਾਨ ਮਾਜਰਾ ਦੇ ਸਾਥੀ ਹੈ, ਉਹ ਵੀ ਉਹਦੇ ਨਾਲ ਮੌਜੂਦ ਸੀ ਔਰ ਉਸ ਨੂੰ ਪੰਜਾਬ ਲੈ ਕੇ ਆਉਣ ਦੀ ਤਿਆਰੀ ਸੀ, ਲੇਕਿਨ ਕਰਨਾਲ ਦੇ ਕੋਲ ਹੀ ਉਸਨੇ ਪੁਲਿਸ ਤੇ ਗੱਡੀ ਚੜਾਈ, ਫਾਇਰਿੰਗ ਕੀਤੀ ਔਰ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇੱਕ ਪੁਲਿਸ ਕਾਂਸਟੇਬਲ ਨੂੰ ਉਹਦੇ ਵਿੱਚ ਇੰਜਰਡ ਹੋਇਆ, ਜੋ ਕਿ ਹਾਲਾਂਕਿ ਸਟੇਬਲ ਹੈ, ਉਸ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਹੈ। ਲੇਕਿਨ police with the coordination of Haryana Police ਦੇ ਨਾਲ ਨਾਲ ਦੋਵੇਂ ਪੁਲਿਸ ਹੁਣ ਉਹਦੀ ਭਾਲ ਕਰ ਰਹੀ ਹੈ ਔਰ ਜਲਦ ਹੀ ਕਾਬੂ ਕਰਨ ਦੀ ਜਿਹੜੀ ਗੱਲ ਹੈ ਪਰਮਿੰਦਰ ਕੀਤੀ ਜਾ ਰਹੀ ਹੈ, ਕਿਉਂਕਿ ਪਠਾਨ ਮਾਜਰਾ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਸੀ ਜਿਹਦੇ ਵਿੱਚ ਉਹਨੇ ਜਾਣਕਾਰੀ ਦਿੱਤੀ ਸੀ ਔਰ ਪੁਲਿਸ ਵੀ ਲਗਾਤਾਰ ਉਹਦੀ ਭਾਲ ਕਰ ਰਹੀ ਸੀ। ਇੱਕ 376 ਮਾਮਲੇ ਦੇ ਵਿੱਚ ਲਗਾਤਾਰ ਉਹਦੀ ਭਾਲ ਕਰ ਰਹੀ ਸੀਗੀ ਔਰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ ਕਿ ਹਰਿਆਣਾ ਦੇ ਵਿੱਚ ਲੁਕਿਆ ਹੋਇਆ ਹੈ, ਕਰਨਾਲ ਦੇ ਕੋਲ ਇੱਕ ਪਿੰਡ ਹੈ, ਉੱਥੇ ਲੁਕਿਆ ਹੋਇਆ, ਜਿਹੜੀ ਜਾਣਕਾਰੀ ਨਿਊਜ਼ 18 ਦੇ ਕੋਲ ਐਕਸਕਲੂਸਿਵ ਹੈ। ਔਰ ਉਸ ਤੋਂ ਬਾਅਦ ਜਦ ਪੰਜਾਬ ਪੁਲਿਸ ਨੇ ਉੱਥੇ ਧਰ ਪਕੜ ਕੀਤੀ, ਪਠਾਨ ਮਾਜਰਾ ਨੂੰ ਕਾਬੂ ਕੀਤਾ ਗਿਆ, ਉਹਨੂੰ ਇੱਥੇ ਪਟਿਆਲਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਦੇ ਵਿਚਾਲੇ ਉਹਦੇ ਜਿਹੜੇ ਸਾਥੀ ਹੈ ਉਹਨਾਂ ਵੱਲੋਂ ਤੇ ਹਰਮੀਤ ਪਠਾਨ ਮਾਜਰਾ ਦੇ ਕੋਲੋਂ ਆਪਸ 'ਚ ਪਹਿਲਾਂ ਪੁਲਿਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਉਸ ਤੋਂ ਬਾਅਦ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ ਔਰ ਨਾਲ ਦੇ ਨਾਲ ਹੀ।